ਛੋਰਾ ਓਏ, ਤੂੰ 7 ਮਰਲਿਆਂ ਦੇ ਪੈਸੇ ਲੈ ਗਿਆ, ਨਿਕਲੇ ਤੇਰੇ 6 ਮਰਲੇ ਨੇ।
ਤੈਨੂੰ ਕੌਣ ਕਹਿੰਦਾ ਯਾਰ?
ਮੈਂ ਮਨਾਇਆ ਹੈ।
ਕਿਹੜੇ ਕਮਲੇ ਬੰਦੇ ਤੋਂ ਮਨਾ ਲਿਆ ਯਾਰ?
ਮੈਂ ਬਾਬੂ ਤੋਂ ਮਨਾਇਆ ਯਾਰ।
ਗਲਤ ਮਿੰਤਾ ਹੋਊ ਆੜੀਏ, ਪੰਜੀ ਵੱਧ ਨਹੀਂ ਲਈ ਮੈਂ। 7 ਮਰਲਿਆਂ ਦੇ ਪੈਸੇ ਲਏ ਆ, ਇੰਚ ਵੀ ਨਹੀਂ ਘਟਦਾ। ਤੈਨੂੰ ਮੱਘਰ ਦੀ ਮਿੰਤੀ ਤੇ ਯਕੀਨ ਹੈਗਾ?
ਹਾਂ, ਹੈਗਾ।
ਆਇਆ ਫਿਰ, ਉਹ ਤੋਂ ਮਨਾਉਣੇ ਆ।
ਚੱਲ ਆ ਬੈਠਾ ਮੱਘਰ, ਗੱਪ ਸੱਚ ਨਿਕਲ ਜੂ, ਆ ਜਾ।
ਉਹ ਕੀ ਰੌਲਾ ਜਿਹਾ ਪਾਈ ਜਾਂਦੇ ਹੋ?
ਰੌਲਾ ਦਾ ਮੱਘਰਾ ਵੱਡਾ ਹੋ ਗਿਆ।
ਕੀ ਕਰ ਲਿਆ?
ਆ ਚੱਕ ਪਹਿਲਾਂ ਤੇਰੀ ਚਾਹ।
ਕਿਆ ਬਾਤ ਹੈ, ਵਾਹ ਬਈ ਵਾਹ। ਚੱਲ ਚਾਹ ਆਪਾਂ ਫੇਰ ਹੀ ਪੀਵਾਂਗੇ, ਹੁਣ ਦੱਸ।
ਆ ਬਾਈ ਤੋਂ ਯਾਰ ਮੈਂ 7 ਮਰਲੇ ਥਾਂ ਲਿਆ ਸੀ। ਤੇ ਉਹ ਮੈਂ ਬਾਬੂ ਤੋਂ ਮਨਾਇਆ, ਉਹ ਨਿਕਲਿਆ 6 ਮਰਲੇ।
ਅੱਛਾ, ਤੇ ਫਿਰ ਹੁਣ ਕੀ ਦਿੱਕਤ ਹੈ?
ਦਿੱਕਤ ਪੂਰੇ ਨਹੀਂ ਕਰਦਾ।
ਹੈਂ ਓਏ?
ਇਹ 7 ਮਰਲੇ ਆ, ਮੈਂ ਕੋਈ ਗੱਪ ਮਾਰੂੰਗਾ ਪਤੰਦਰਾ?
ਚੱਲ ਕੋਈ ਨਾ, ਮੈਂ ਤੁਹਾਡਾ ਰੌਲਾ ਨਿਮੇੜਦਾ, ਮੈਂ ਮਿਣ ਦਿੰਨਾ। ਹੈਗਾ ਕੋਈ ਮਿਣ ਕੇ ਮੁਣ ਕੇ ਲਿਆਏ ਹੋ?
ਆ ਸੀ।
ਅੱਛਾ, ਨਾਲ ਹੀ ਲਈ ਫਿਰਦੇ ਹੋ? ਕਿਵੇਂ ਕੁਛ ਹੈ?
6.25 ਕਰਮਾ ਚੌੜਾ ਹੈ।
ਅੱਛਾ।
ਤੇ 10 ਕਰਮਾ ਲੰਮਾ ਹੈ।
ਠੀਕ ਹੈ, ਇਹ ਤਾਂ ਆਪਾਂ ਹੁਣ ਕੱਢ ਦਿੰਨੇ ਆ। ਤੇ ਇਹ ਮੰਨ ਲਾ ਤੂੰ ਮਨਾਇਆ, ਉਹ ਕਹਿੰਦਾ 6 ਮਰਲੇ ਆ, ਹੈਂ?
ਹਾਂ।
ਤੇ ਇਹਨੇ ਤੇਥੋਂ 7 ਮਰਲਿਆਂ ਦੇ ਪੈਸੇ ਲੈ ਲਏ।
ਇਹਨੇ ਮੇਰੇ ਤੋਂ 7 ਦੇ ਲੈ ਲਏ।
ਹੈਂ ਬਾਈ, ਸਹੀ ਹੈ ਇਹ?
ਹਾਂ।
7 ਮਰਲਿਆਂ ਦੇ ਲਏ ਐ?
ਹਾਂ।
ਤੇ ਇਹ ਚੱਲ ਆਪਾਂ ਕੱਢ ਦਿੰਨੇ ਆ, ਹੁਣੀ ਤੁਹਾਡਾ ਰੌਲਾ ਹੀ ਨਿਬੇੜ ਦਿੰਨੇ ਆਪਾਂ, ਇਹ ਕਿਹੜੀ ਗੱਲ ਹੈ। ਅੱਛਾ, 6.25 ਕਰਮਾਂ ਦਾ ਚੌੜਾਈ ਹੈ, ਹੈਂ?
ਹਾਂ।
ਤੇ 10 ਕਰਮਾਂ ਲੰਬਾਈ ਹੈ, ਹੈਂ?
10 ਕਰਮਾ ਲੰਬਾਈ।
ਠੀਕ ਹੈ, ਇਹ ਬਣ ਗਿਆ ਤੇਰੀ 35 ਫੁੱਟ ਦਾ ਚੌੜਾਈ ਬਣ ਗਈ, ਠੀਕ ਹੈ, ਤੇ 55 ਫੁੱਟ ਲੰਬਾਈ ਬਣ ਗਈ, ਠੀਕ ਹੈ। ਹੁਣ ਆਪਾਂ ਕੱਢ ਦਿੰਨੇ ਆ ਪਤੰਦਰਾ ਇਹਦਾ ਬੱਲੇ ਓਏ ਤੇਰੇ, 35 ਗੁਣਾ 55, ਇਹ ਆ ਗਿਆ 5 5 25, 2 9 1, 1925 ਸਕੁਏਅਰ ਫੁੱਟ, ਠੀਕ ਹੈ। 1925 ਸਕੁਏਅਰ ਫੁੱਟ ਤੇ ਜੇ ਆਪਾਂ ਇਹਦੇ ਮਰਲੇ ਕੱਢੀਏ, 272.25, ਠੀਕ ਹੈ, ਤੇ 272, 6, 7, 7 ਦੂਣੀ 14, 7, 7। ਸਹੀ ਆ ਬਾਈ ਮੁੰਡਾ, 7 ਮਰਲਿਆਂ ਤੋਂ ਉੱਤੇ ਹੀ ਥਾਂ ਬਣਦਾ, ਘੱਟ ਨਹੀਂ ਬਣਦਾ।
ਤੇ ਉਹ ਗਲਤ ਹੋਊਗਾ।
ਹਾਂ, ਉਹ ਗਲਤ ਹੈ, ਐਵੇਂ ਰੌਲਾ ਪਾਏ ਦਾ ਮੇਰੀ ਗੱਲ ਸੁਣ ਕੋਈ ਫਾਇਦਾ ਨਹੀਂ, ਕਲੇਸ਼ ਪਾਏ ਦਾ ਕੋਈ ਫਾਇਦਾ ਨਹੀਂ, ਠੀਕ ਹੈ। ਤੂੰ ਇਹਨੂੰ ਪੈਸੇ ਦੇ ਤੇ ਸਾਰੇ 7 ਮਰਲਿਆਂ ਦੇ?
ਦੇ ਤੇ।
ਹਾਂ, ਇਹ ਸਹੀ ਹੈ, ਹੁਣ ਜਮਾ 7 ਮਰਲਿਆਂ ਤੋਂ ਇੱਕ ਅੱਧਾ ਪੁਆਇੰਟ ਉੱਤੇ ਹੀ ਬਣਦਾ, ਘੱਟ ਨਹੀਂ ਬਣਦਾ।
ਆਹੋ ਮੱਘਰਾ, ਸਾਡਾ ਤਾਂ ਰੌਲਾ ਹੀ ਸੁਲਝਾਤਾ, ਅਸੀਂ ਤਾਂ ਥਾਣੇ ਜਾਂਦੇ ਸੀ।
ਨਾ ਨਾ, ਇਹੋ ਜਿਹੀ ਕਿਹੜੀ ਗੱਲ ਹੈ ਯਾਰ, ਆਹ ਮੁੰਡਾ ਸਹੀ ਹੈ, 7 ਮਰਲਿਆਂ ਦੇ ਪੈਸੇ ਲਏ ਐ।
ਹਾਂ।
ਸਹੀ ਹੈ, 6 ਮਰਲੇ ਉਹਨੇ ਗਲਤ ਮਿਣਤਾ, 7 ਮਰਲੇ ਥਾਂ ਹੈ, ਠੀਕ ਹੈ। ਹੁਣ ਤੁਹਾਡਾ ਰੌਲਾ ਮੁੱਕ ਗਿਆ?
ਮੁੱਕ ਗਿਆ।
ਠੀਕ ਹੈ, ਹੁਣ ਆਪਾਂ ਪੀਵਾਂਗੇ ਚਾਹ, ਠੀਕ ਹੈ। ਤਾਂ ਹੁਣ ਜਿਹੜਾ ਇਹ ਤੁਹਾਡਾ ਹੈ, ਉਹਦਾ ਆਪਦਾ ਭਾਈ ਬਾਗਲ ਬਗਲ ਨਹੀਂ, ਨਾ ਤੇਰਾ ਰੌਲਾ ਨਾ ਤੇਰਾ ਰੌਲਾ। ਮੁੰਡਿਆ, ਤੂੰ ਠੀਕ ਹੈ ਹੁਣ ਜਮਾ?
ਹਾਂ।
ਮਤਲਬ ਤੇਰੇ ਕੰਨੀ ਪੈਸੇ ਆ ਗਏ ਇਹਦੇ?
ਹਾਂ।
7 ਮਰਲਿਆਂ ਦੇ ਗਏ ਪੈਸੇ?
ਗਏ।
ਠੀਕ ਹੈ, ਹੁਣ ਮੇਰੇ ਤੇ ਯਕੀਨ ਹੈ ਪੂਰਾ?
ਯਕੀਨ ਹੈ।
ਹੁਣ ਅੱਜ ਦੱਸ ਦੇ, ਕੋਈ ਥਾਣੇ ਠੂਣੇ ਕਿਤੇ ਦਰਖਾਸਤ ਦੇਣ ਦੀ ਲੋੜ ਨਹੀਂ?
ਨਾ ਨਾ।
ਬਸ ਠੀਕ ਆ, ਹੁਣ ਆਪਦਾ ਬਾਗਲ ਬਗਲ ਨਹੀਂ ਤੇ ਇਹਦੇ ਕੰਨੀ ਪੈਸੇ ਆ ਗਏ ਤੇਰੇ, ਇਧਰੋਂ ਵੀ ਮੁੱਕਿਆ, ਤੇਰੇ ਕੰਨੋਂ ਵੀ ਮੁੱਕਿਆ, ਠੀਕ ਹੈ?
ਹਾਂ। ਬਸ, ਬਸ।
ਹੁਣ ਰੌਲਾ ਨਾ ਪਾਇਓ, ਠੀਕ ਹੈ?
ਚੰਗਾ, ਮੇਰਾ ਤਾਂ ਰੌਲਾ ਨਹੀਂ ਸੀ ਬਾਬਾ, ਇਹ ਕਹੀ ਜਾਂਦਾ ਸੀ ਨਾ 6 ਮਰਲੇ ਆ।
ਚੱਲ ਕੋਈ ਨਹੀਂ, ਕੋਈ ਨਹੀਂ, ਇਹਨੇ ਵੀ ਉਹ ਤੋਂ ਮਨਾਇਆ, ਇਹਨੂੰ ਵੀ ਗਲਤੀ ਲੱਗ ਗਈ।
ਹੁਣ ਚੱਲ ਦੋਨਾਂ ਦਾ ਹੁਣ ਤਾਂ ਹੋ ਗਿਆ ਫੈਸਲਾ।
ਹੋ ਗਿਆ।
ਹੁਣ ਤਾਂ ਕੋਈ ਲੋੜ ਨਹੀਂ ਲੜਨ ਦੀ।
ਨਾ ਨਾ।
ਬਸ ਠੀਕ ਹੈ, ਆ ਲੈ ਫੜ, ਆ ਜਾ ਕੇ ਉਹਨੂੰ ਦਿਖਾ ਦੀਂ ਚੰਗਾ, ਆ ਨਾ ਕੋਲੇ ਰੱਖੀਂ ਲਿਖਤ ਉਹਦੇ। ਚਲੋ ਹੁਣ ਆਪਾਂ ਪੀਂਦੇ ਆ ਚਾਹ। ਵਾਹ ਬਈ ਵਾਹ, ਆਹ ਤਾਂ ਕੰਮ ਤੁਸੀਂ ਨਜ਼ਾਰੇ ਵਾਲਾ ਹੀ ਕਰਤਾ ਚਾਹ ਵਾਲਾ ਤਾਂ ਯਾਰ। ਤੁਸੀਂ ਪੀ ਲਓ।
ਤੇਰੇ ਵਾਸਤੇ ਲਿਆਇਆ ਮੱਘਰਾ ਯਾਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਲਓ ਠਰ ਜਾਣ ਦੇ ਫਿਰ। ਐਂ ਕਰਿਓ ਫਿਰ, ਇਹ ਤਾਂ ਫਿਰ ਮੈਂ ਹੌਲੀ ਹੌਲੀ ਪੀਊਂਗਾ, ਜੱਗ ਮੈਂ ਆਥਣੇ ਘਰੇ ਫੜਾ ਆਊਂਗਾ।
ਚੰਗਾ।
ਠੀਕ ਹੈ?
ਚੰਗਾ।
ਤੇ ਹੁਣ ਜੇ ਤੁਸੀਂ ਬੈਠਣਾ ਹੈ ਤਾਂ ਬਹਿ ਜਾਓ, ਜੇ ਕੋਈ ਕੰਮ ਧੰਦਾ ਤਾਂ ਭਈ ਵਗ ਜਾਓ।
ਬਸ ਜਾਂਦੇ ਆ ਅਸੀਂ।
ਚੱਲ ਜਾਓ ਫਿਰ, ਮੈਂ ਜੱਗ ਆਥਣੇ ਲਿਆਊਂ, ਚੰਗਾ। ਹਾਂ, ਚਾਹ ਦਾ ਜੱਗ ਆ ਗਿਆ, ਆਥਣ ਤੱਕ ਮੌਜਾਂ ਮਾਰਾਂਗੇ।